ਖੇਡ ਜਗਤ ਦੀ ਗੱਲ ਕਰੀਏ ਤਾਂ Neeraj Chopra ਦੇ ਵੱਲੋਂ ਪੈਰਿਸ ਡਾਇਮੰਡ ਲੀਗ ਦਾ ਖਿਤਾਬ ਜਿੱਤਿਆ ਗਿਆ। ਭਾਰਤੀ javelin throw star Neeraj Chopra ਨੇ ਜਰਮਨੀ ਦੇ ਜੂਲੀਅਨ ਵੈਬਰ ਨੂੰ ਹਰਾ ਕੇ ਡਾਇਮੰਡ ਲੀਗ ਖਿਤਾਬ ਜਿੱਤ ਲਿਆ। ਜੀ ਹਾਂ, 27 ਸਾਲਾ ਚੋਪੜਾ ਨੇ ਪਹਿਲੇ ਦੌਰ ਦੇ ਵਿੱਚ 88.16 ਮੀਟਰ ਦਾ ਥਰੋ ਨਾਲ ਇਹ ਖਿਤਾਬ ਜਿੱਤਿਆ। ਜਰਮਨੀ ਦੇ ਜੂਲੀਅਨ ਵੈਬਰ ਨੇ ਪੈਰਿਸ ਡਾਇਮੰਡ ਲੀਗ ਦੇ ਵਿੱਚ 87.88 ਮੀਟਰ ਦੇ ਸਰਵੋਤਮ ਥਰੋ ਦੇ ਨਾਲ ਦੂਜਾ ਸਥਾਨ ਪ੍ਰਾਪਤ ਕੀਤਾ। ਬ੍ਰਾਜ਼ੀਲ ਦੇ ਮੌਰੀਸੀਓ ਲੂਇਸ ਡਾਕਟਰ ਸਿਲਵਾ ਨੇ 86.62 ਮੀਟਰ ਦੇ ਥਰੋ ਦੇ ਨਾਲ ਤੀਜਾ ਸਥਾਨ ਪ੍ਰਾਪਤ ਕੀਤਾ। Neeraj Chopra ਪਹਿਲੇ ਦੌਰ ਵਿੱਚ ਸਭ ਤੋਂ ਅੱਗੇ ਰਹੇ। ਉਸ ਤੋਂ ਬਾਅਦ ਵੈਬਰ ਅਤੇ ਤ੍ਰਿਨੀਦਾਦ ਅਤੇ ਟੋਬੈਗੋ ਦੇ ਕਿਸ਼ੋਰਨ ਵਾਲਕੋਟ ਦੂਜੇ ਸਥਾਨ ਤੇ ਰਹੇ। ਦੂਜੇ ਰਾਊਂਡ ਦੇ ਵਿੱਚ ਵੈਬਰ ਨੇ ਥਰੋ ਕੀਤਾ, ਜਦੋਂ ਕਿ ਨੀਰਜ ਦੇ ਵੱਲੋਂ 85.10 ਮੀਟਰ ਅਤੇ ਵਾਲਕੋਟ ਥੋੜਾ ਸੁਧਾਰ ਕਰਕੇ 81.66 ਮੀਟਰ ਹੋ ਗਿਆ। ਹਾਲਾਂਕਿ ਇਸ ਤੋਂ ਬਾਅਦ ਨੀਰਜ ਨੇ ਲਗਾਤਾਰ ਤਿੰਨ ਵਾਰ ਫਾਉਲ ਵੀ ਕੀਤੇ। ਛੇਵੀਂ ਅਤੇ ਆਖਰੀ ਕੋਸ਼ਿਸ਼ ਦੇ ਵਿੱਚ ਉਹ ਸਿਰਫ 82.99 ਮੀਟਰ ਹੀ ਸੁੱਟ ਸਕੇ। ਨੀਰਜ ਦਾ ਪਹਿਲਾ ਥਰੋ ਸਭ ਤੋਂ ਵਧੀਆ ਸਾਬਿਤ ਹੋਇਆ। ਤੀਜੇ ਰਾਊਂਡ ਦੇ ਵਿੱਚ ਬ੍ਰਾਜ਼ੀਲ ਦੇ ਡਾਕਟਰ ਸਿਲਵਾ ਨੇ ਥਰੋ ਦੇ ਨਾਲ ਮੁਕਾਬਲੇ ਵਿੱਚ ਆਪਣੀ ਮੌਜੂਦਗੀ ਦਰਜ ਕਰਵਾਈ। ਵੈਬਰ ਨੇ ਚੌਥੇ ਦੌਰ ਦੇ ਵਿੱਚ 43.13 ਮੀਟਰ ਅਤੇ ਪੰਜਵੇਂ ਦੌਰ ਦੇ ਵਿੱਚ 54.50 ਮੀਟਰ ਦੇ ਥਰੋ ਦੇ ਨਾਲ ਸਖਤ ਕੋਸ਼ਿਸ਼ ਕੀਤੀ, ਪਰ ਉਹ 88 ਮੀਟਰ ਦਾ ਅੰਕੜਾ ਪਾਰ ਨਹੀਂ ਕਰ ਸਕਿਆ, ਜਿਸ ਦੇ ਨਤੀਜੇ ਵਜੋਂ Neeraj Chopra ਨੇ ਪੈਰਿਸ ਡਾਇਮੰਡ ਲੀਗ 2025 ਦਾ ਖਿਤਾਬ ਆਪਣੇ ਨਾਮ ਕਰ ਲਿਆ।